ਅੰਨਗੜ੍ਹ ਵਿਖੇ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਮੀਟਿੰਗ ਕੀਤੀ ਗਈ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਸਾਬਕਾ ਕੌਂਸਲਰ ਵਿਕਾਸ ਸੋਨੀ, ਪਰਮਜੀਤ ਚੋਪੜਾ, ਰੀਨਾ ਚੋਪੜਾ, ਕੁਲਦੀਪ ਸਿੰਘ, ਸੱਤੀ ਪਹਿਲਵਾਨ, ਬਾਬਾ ਚਰਨਜੀਤ ਸਿੰਘ, ਬਿੱਟੂ ਪ੍ਰਕਾਸ਼, ਗੁਰਪ੍ਰਤਾਪ ਸਿੰਘ ਬਾਜਵਾ, ਅਮਰਜੀਤ ਸਿੰਘ ਹਾਜ਼ਰ ਸਨ।
ਸੋ ਅੱਜ ਅਸੀਂ ਹਾਜ਼ਰ ਹੋਏ ਹਾਂ ਤੁਹਾਨੂੰ ਬੇਨਤੀ ਕਰਨ ਲਈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਰੇ ਹਿੰਦੁਸਤਾਨ 'ਚ, ਕਿਉਂਕਿ ਹਿੰਦੁਸਤਾਨ ਦੀ ਸਰਕਾਰ ਬਣਨੀ ਹੈ, ਪਾਰਲੀਮੈਂਟ ਦੇ ਇਲੈਕਸ਼ਨ ਜਿਹੜੇ ਨੇ ਹੋ ਰਹੇ ਨੇ, ਤੁਹਾਡੀ ਸੇਵਾ ਲਈ ਤੀਜੀ ਵਾਰ ਕਾਂਗਰਸ ਹਾਈ ਕਮਾਂਡ ਨੇ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਫੇਰ ਤੁਹਾਡੀ ਸੇਵਾ ਲਈ ਕੈਂਡੀਡੇਟ ਬਣਾ ਕੇ ਭੇਜਿਆ। ਸੋ ਮੇਰੀ ਬੇਨਤੀ ਕਬੂਲ ਕਰਿਓ, ਇਹ ਤੁਹਾਡਾ ਆਪਣਾ ਛੋਟਾ ਭਰਾ ਹੈ। ਸੋ ਤੀਜੀ ਵਾਰ, ਪਿਛਲੀ ਵਾਰ ਨਾਲੋਂ ਵੱਧ ਵੋਟਾਂ ਪਾ ਕੇ ਇਹਨੂੰ ਹਿੰਦੁਸਤਾਨ ਦੀ
ਉਹਨੇ ਧਈਆ ਕੀਤਾ, ਉਹਨੇ ਧਈਆ ਕੀਤਾ ਪੰਜਾਬੀਆਂ ਦਾ ਨੁਕਸਾਨ ਕਰਨ ਦਾ, ਪਰ ਪੰਜਾਬੀ ਐਡਾ ਦਲੇਰ ਹੈ ਔਰ ਇੰਨਾ ਸੂਰਮਾ ਹੈ, ਇਹ ਦੁਸ਼ਮਣਾਂ ਨਾਲ ਵੀ ਲੜਦਾ ਤੇ ਘਰ ਦੇ ਦੁਸ਼ਮਣਾਂ ਨੂੰ ਵੀ ਪਛਾਣਦਾ। ਐਤਕੀ ਵੋਟਾਂ ਵਾਲਾ ਬਟਨ ਦੱਬਣਾ ਹੈ ਪੂਰਾ ਚੰਗੀ ਤਰ੍ਹਾਂ ਹੱਥ ਦੇ ਨਿਸ਼ਾਨ ਤੇ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੇ ਵੱਡਾ ਸੰਵਿਧਾਨ ਦਿੱਤਾ, ਸਾਨੂੰ ਅਧਿਕਾਰ ਦਿੱਤੇ ਹੈ, ਇਹਨੇ ਸਰਕਾਰਾਂ ਭੰਨਤੀਆਂ, ਕਦੀ ਕਿਸੇ ਨੂੰ ਅੰਦਰ ਦੇ ਦੇ, ਕਦੀ ਕਿਸੇ ਨੂੰ ਅੰਦਰ ਦੇ ਦੇ।
ਪਹਿਲਾ ਪ੍ਰੋਗਰਾਮ ਜਿਹੜਾ ਸੋਨੀ ਸਾਹਿਬ ਦੇ ਹਲਕੇ ਸੈਂਟਰ ਕੌਂਸਟੀਚੁਐਂਸੀ ਦੇ, ਕਿਉਂਕਿ ਕੁਲਦੀਪ ਜੀ ਤੁਹਾਡੇ ਨਾਲ ਸਾਡੇ ਗੁਰਦੁਆਰਾ ਸਾਹਿਬ ਦੇ ਜਿਹੜੇ ਬਹੁਤ ਪਵਿੱਤਰ ਗੁਰਦੁਆਰਾ ਸਾਹਿਬ ਪ੍ਰਧਾਨ ਜੀ ਸਰਦਾਰ ਚਰਨਜੀਤ ਸਿੰਘ ਜੀ ਨੇ ਪਹਿਲੋਂ ਕਿਹਾ ਸੀ ਕਿ ਜਿਹੜਾ ਪਹਿਲਾ ਪ੍ਰੋਗਰਾਮ ਕਰਨਾ ਹੈ ਸੋਨੀ ਸਾਹਿਬ ਦੇ ਹਲਕੇ ਦਾ, ਸਾਡੇ ਇਸ ਇਲਾਕੇ ਤੋਂ ਸ਼ੁਰੂ ਕਰਨਾ ਹੈ।